ਸਤਿ ਸ੍ਰੀ ਅਕਾਲ ਜੀ। ਕੀ ਤੁਸੀਂ ਵੀ ਤਾਂ ਨਹੀਂ ਲੱਭ ਰਹੇ 10,000 ਤੋਂ ਨੀਚੇ ਨੀਚੇ ਦਾ ਫੋਨ? ਤੇ 10,000 ਤੋਂ ਘੱਟ ਫੋਨ ਆਪਣੇ ਹੁਣ ਅੱਜ ਦੀ ਡੇਟ 'ਚ ਮਈ 2025 ਵਿੱਚ ਕਿਹੜੇ ਨੇ? ਚਲੋ ਜੀ, ਤੁਹਾਨੂੰ ਮੈਂ ਦੱਸਦਾ। ਦੇਖੋ, ਟੌਪ 5 ਫੋਨ ਮੈਂ ਚੁਣੇ ਨੇ ਇਹਦੇ ਵਿੱਚ, ਜਿਹੜੇ ਕਿ 10,000 ਤੋਂ ਨੀਚੇ ਨੀਚੇ ਤੁਹਾਨੂੰ ਮਿਲ ਜਾਣਗੇ। ਸੋ ਸ਼ੁਰੂ ਕਰਦੇ ਹਾਂ ਪੰਜਵੇਂ ਨੰਬਰ ਵਾਲੇ ਤੋਂ। ਪੰਜਵੇਂ ਨੰਬਰ ਤੇ ਤੁਹਾਨੂੰ ਮਿਲੇਗਾ ਜੀ Infinix Smart 7। ਇਹਦੇ ਫੀਚਰ ਦੀ ਗੱਲ ਕਰੀਏ ਤਾਂ 6.6 ਇੰਚ ਦਾ HD+ display, Helio G25 ਦਾ ਪ੍ਰੋਸੈਸਰ, 13 ਮੈਗਾਪਿਕਸਲ ਦਾ AI lens ਵਾਲਾ ਕੈਮਰਾ ਤੇ 6000 mAh ਦੀ ਵੱਡੀ ਬੈਟਰੀ। ਤੁਹਾਡਾ ਫੋਨ ਪੂਰਾ ਦਿਨ ਚੱਲ ਜੇ। ਜੇ ਤੁਸੀਂ ਕੋਈ ਫੋਨ ਦੇਖ ਰਹੇ ਹੋ, ਫਿਰ ਇਹ ਵਧੀਆ ਫੋਨ ਹੈ, ਕਿਉਂਕਿ 6000 mAh ਦੀ ਵੱਡੀ ਬੈਟਰੀ ਇਹਦੇ ਵਿੱਚ ਹੀ ਮਿਲੇਗੀ। ਫਿੰਗਰਪ੍ਰਿੰਟ ਸੈਂਸਰ ਮਿਲ ਜਾਏਗਾ ਤੇ ਫੇਸ ਅਨਲੌਕ ID ਮਿਲ ਜਾਏਗੀ। ਬਜਟ 'ਚ ਵੀ ਆ ਜਾਂਦਾ ਆਪਣਾ, ਕਾਫੀ ਸਸਤਾ ਫੋਨ ਹੈ। 7,500 ਦੀ ਰੇਂਜ, 7, 7.5 ਦੀ ਰੇਂਜ ਤੁਹਾਨੂੰ ਮਿਲ ਜਾਏਗਾ। ਜਿਹੜੇ ਕੰਮਾਂ 'ਚ ਮਾਰ ਖਾਂਦਾ ਹੈ, ਉਹ ਜੀ ਇਹਦਾ ਪ੍ਰੋਸੈਸਰ। ਪ੍ਰੋਸੈਸਰ ਇਹਦਾ ਬਹੁਤ ਸਲੋ ਹੈ। Helio G25 ਜਿਹੜਾ ਪ੍ਰੋਸੈਸਰ ਹੈ, ਉਹ ਕਾਫੀ ਸਲੋ ਹੈ। ਮਲਟੀਟਾਸਕਿੰਗ 'ਚ ਉਹ ਲੈਗ ਕਰ ਜਾਏਗਾ। ਮੰਨ ਲਓ ਤੁਸੀਂ ਫੇਸਬੁੱਕ, ਇੰਸਟਾ, YouTube ਸਭ ਇਕੱਠੇ ਚਲਾ ਲਿਆ ਤਾਂ ਉਹ 'ਚੋਂ ਲੈਗ ਕਰ ਜਾਏਗਾ। ਡਿਸਪਲੇ ਦੀ ਬ੍ਰਾਈਟਨੈਸ ਵੀ ਇਹਦੀ ਕਾਫੀ ਘੱਟ ਹੈ। ਮੰਨ ਲਓ ਤੁਸੀਂ ਖੇਤਾਂ 'ਚ ਗਏ ਹੋ, ਕਿਤੇ ਬਾਹਰ ਗਏ ਹੋ ਤੇ ਉੱਥੇ ਤੁਹਾਨੂੰ ਦੇਖਣ 'ਚ ਪ੍ਰੋਬਲਮ ਆ ਸਕਦੀ ਹੈ। ਤਾਂ ਮੈਂ ਤਾਂ ਸੁਜੈਸਟ ਕਰਾਂਗਾ, ਜੇ ਤੁਸੀਂ ਫਸਟ ਟਾਈਮ ਯੂਜ਼ਰ ਹੋ ਨਾ, ਜਾਂ ਆਪਣੇ ਕਿਸੇ ਬਜ਼ੁਰਗ ਨੂੰ ਦੇਣਾ ਗੱਲ-ਗੁੱਲ ਕਰਨ ਨੂੰ ਜਾਂ ਫੋਨ ਸੁਣਨ ਨੂੰ ਸਿਰਫ ਚਾਹੀਦਾ, ਤਾਂ ਇਹ ਤੁਸੀਂ ਲੈ ਸਕਦੇ ਹੋ। ਸੋ ਚੌਥੇ ਨੰਬਰ ਤੇ ਆਪਣਾ ਹੈਗਾ ਜੀ Realme Narzo 50i Prime। ਇਹਦੀ ਕੀਮਤ ਵੀ ਲਗਭਗ 8000 ਦੇ ਕਰੀਬ ਹੈ ਤੇ ਫੀਚਰ ਦੀ ਗੱਲ ਕਰੀਏ ਤਾਂ 6.5 ਇੰਚ ਦਾ HD+ display ਮਿਲ ਜਾਏਗਾ, Unisoc ਦਾ T612 ਦਾ ਪ੍ਰੋਸੈਸਰ ਮਿਲ ਜਾਏਗਾ, 8 ਮੈਗਾਪਿਕਸਲ ਦਾ ਪਿਛਲਾ ਕੈਮਰਾ ਤੇ 5 ਮੈਗਾਪਿਕਸਲ ਦਾ ਫਰੰਟ ਕੈਮਰਾ। ਪਰ ਇਹਦੇ ਵਿੱਚ ਜਿਹੜੀ ਬੈਟਰੀ ਉਹ ਮਿਲੇਗੀ ਤੁਹਾਨੂੰ 5000 mAh ਦੀ ਬੈਟਰੀ। ਚ ਖਾਸ ਗੱਲਾਂ ਕੀ ਨੇ ਇਹਦੀਆਂ? ਖਾਸ ਗੱਲਾਂ ਜੋ ਇਹਨੂੰ ਖਾਸ ਬਣਾਉਂਦੀਆਂ, ਉਹਦਾ ਸਿੰਪਲ ਤੇ ਲਾਈਟ ਵੇਟ ਡਿਜ਼ਾਈਨ। ਮਤਲਬ ਹੈ ਬਹੁਤ ਸਿੰਪਲ ਜਿਹਾ ਡਿਜ਼ਾਈਨ ਹੈ ਤੇ ਕਾਫੀ ਲਾਈਟ ਵੇਟ ਹੈ, ਤੁਹਾਨੂੰ ਮਤਲਬ ਹੱਥ 'ਚ ਵਧੀਆ ਫੀਲ ਹੋਏਗਾ। ਜਿਹੜੀ ਇਹਦੀ ਪਰਫਾਰਮੈਂਸ ਹੈ ਡੇ ਟੂ ਡੇ, ਮਤਲਬ ਨੋਰਮਲ ਕੰਮ ਜਿਹੜੇ ਤੁਸੀਂ ਡੇ ਟੂ ਡੇ ਕਰਨੇ ਆ, ਜਿਵੇਂ ਇੰਸਟਾ ਚਲਾ ਲਿਆ, ਫੇਸਬੁੱਕ ਜਾਂ ਨੋਰਮਲ ਕੰਮ ਜਿਹੜੇ ਕਰਨੇ, ਉਹਦੇ ਵਾਸਤੇ ਕਾਫੀ ਵਧੀਆ ਪਰਫਾਰਮੈਂਸ ਦੇ ਦਿੰਦਾ। ਫੀਚਰ ਜਿੱਥੋਂ ਇਹ ਮਾਰ ਖਾਂਦਾ ਉਹਦੀ ਗੱਲ ਕਰੀਏ ਤਾਂ ਇਹ 'ਚ ਫਿੰਗਰਪ੍ਰਿੰਟ ਸੈਂਸਰ ਤੁਹਾਨੂੰ ਨਹੀਂ ਮਿਲੇਗਾ ਤੇ ਉਹ ਤਾਂ ਬੇਸਿਕ ਹੈ ਜੀ, ਅੱਜ ਕੱਲ੍ਹ ਫਿੰਗਰਪ੍ਰਿੰਟ ਸੈਂਸਰ ਹਰ ਇੱਕ ਫੋਨ 'ਚ ਆਉਂਦਾ, ਤਾਂ ਉਹ ਨਹੀਂ ਇਹ 'ਚ ਮਿਲੇਗਾ ਤੁਹਾਨੂੰ। ਜਿਹੜਾ ਕੈਮਰਾ ਉਹ ਵੀ ਇਹਦਾ ਬੇਸਿਕ ਹੈ, ਮਤਲਬ ਨੋਰਮਲ ਹੈ ਯਾਰ, ਕੈਮਰਾ ਇੰਨਾ ਕੋਈ ਖਾਸ ਨਹੀਂ ਹੈਗਾ। ਤੇ ਜਿਹੜੇ ਬੈਜ਼ਲ ਨੇ ਨਾ, ਜਿਹੜੇ ਆਸੇ ਸਕਰੀਨ ਦੇ ਆਸੇ-ਪਾਸੇ ਬੈਜ਼ਲ ਹੁੰਦੇ ਆ, ਉਹ ਵੀ ਇਹਦੇ ਕਾਫੀ ਮੋਟੇ-ਮੋਟੇ ਜਿਹੇ ਨੇ ਤੇ ਉਹ ਤੁਹਾਨੂੰ ਥੋੜ੍ਹਾ ਪੁਰਾਣੇ ਫੋਨ ਨਹੀਂ ਹੁੰਦੇ ਸੀ ਆਪਣੇ, ਉਵੇਂ ਜਿਹਾ ਲੱਗੇਗਾ ਤੁਹਾਨੂੰ। ਬਾਕੀ ਜੇ ਤੁਹਾਨੂੰ ਸਿੰਪਲ ਫੋਨ ਪਸੰਦ ਹੈ, ਫਿਰ ਤੁਸੀਂ ਇਹ ਲੈ ਸਕਦੇ ਹੋ। ਬਾਕੀ ਅੱਗੇ ਅਜੇ ਹੋਰ ਵਧੀਆ ਫੋਨ ਨੇ, ਉਹ ਵੀ ਸੁਣ ਲਓ। ਜਿਹੜਾ ਤੀਜੇ ਨੰਬਰ ਤੇ ਆਪਾਂ ਰੱਖਿਆ ਨਾ, ਉਹ ਰੱਖਿਆ Realme Narzo N61। ਇਹਦੇ ਹੁਣ ਫੀਚਰ ਕੀ ਨੇ ਜੀ? ਇਹਦੇ ਵਿੱਚ ਤੁਹਾਨੂੰ ਇੱਕ ਵੱਡੀ ਡਿਸਪਲੇ ਮਿਲ ਜਾਂਦੀ ਹੈ 6.74 ਇੰਚ ਦੀ, 90 ਹਰਟਜ਼ ਦੇ ਨਾਲ, 6 GB RAM ਤੇ 128 GB ਦੀ ਸਟੋਰੇਜ ਤੁਹਾਨੂੰ ਮਿਲ ਜਾਂਦੀ ਹੈ, ਜੋ ਕਿ ਬਾਕੀ ਪਿਛਲੇ ਦੋ ਫੋਨਾਂ ਨਾਲੋਂ ਵਧੀਆ ਹੈ। ਤੇ 13 ਮੈਗਾਪਿਕਸਲ ਦਾ AI ਵਾਲਾ ਡਿਊਲ ਕੈਮਰਾ, ਮਤਲਬ ਡਬਲ ਕੈਮਰਾ ਤੁਹਾਨੂੰ ਮਿਲ ਜਾਏਗਾ, ਠੀਕ ਹੈ। IP54 ਦੀ ਵਾਟਰ ਤੇ ਡਸਟ ਰੈਜ਼ਿਸਟੈਂਸ ਵੀ ਇਹਦੇ ਵਿੱਚ ਤੁਹਾਨੂੰ ਮਿਲ ਜਾਂਦੀ ਹੈ। 5000 mAh ਦੀ ਬੈਟਰੀ ਤੁਹਾਨੂੰ ਮਿਲ ਜਾਏਗੀ, ਜੋ ਕਿ ਵਧੀਆ ਇੱਕ ਦਿਨ ਦਾ ਤੁਹਾਡਾ ਵਧੀਆ ਬੈਟਰੀ ਬੈਕਅਪ ਕੱਢ ਦੇਗੀ। ਖਾਸ ਫੀਚਰਾਂ ਦੀ ਗੱਲ ਕਰਾਂ ਜਿਹਦੇ ਕਰਕੇ ਵਧੀਆ ਚੱਲਦਾ, ਹਾਈਐਸਟ ਰੈਮ ਦੀ ਜਿਹੜੀ ਸਟੋਰੇਜ ਹੈ, ਉਹ 10,000 ਤੋਂ ਨੀਚੇ ਨੀਚੇ ਇਹੀ ਫੋਨ ਤੁਹਾਨੂੰ ਸਭ ਤੋਂ ਵਧੀਆ ਰੈਮ ਤੇ ਸਟੋਰੇਜ ਦਿੰਦਾ ਪਿਆ। ਇਹਦਾ ਜਿਹੜਾ ਡਿਜ਼ਾਈਨ ਹੈ, ਉਹ ਕਾਫੀ ਸਲਿਮ ਡਿਜ਼ਾਈਨ ਹੈ ਤੇ ਸਟਾਈਲਿਸ਼ ਲੁੱਕ ਹੈ। 10,000 ਤੋਂ ਨੀਚੇ ਇੰਨਾ ਵਧੀਆ ਡਿਜ਼ਾਈਨ ਤੁਹਾਨੂੰ ਮਿਲ ਜਾਂਦਾ। ਵਾਟਰ ਰੈਜ਼ਿਸਟੈਂਸ ਹੈ, ਪਾਣੀ ਪੂਣੀ ਦਾ ਇਹਨੂੰ ਕੋਈ ਹੈ ਨਾ ਡਰ ਨਹੀਂ ਹੈਗਾ। ਹਾਂ, ਫੀਚਰ ਦੀ ਗੱਲ ਕਰੀਏ ਜਿੱਥੋਂ ਇਹ ਮਾਰ ਖਾਂਦਾ, ਉਹ ਹੈਗੇ ਇਹਦੇ ਪ੍ਰੋਸੈਸਰ। ਪ੍ਰੋਸੈਸਰ ਇਹਦਾ ਗੇਮਿੰਗ ਲਈ ਕਮਜ਼ੋਰ ਹੈ, ਮਤਲਬ ਬਾਕੀਆਂ ਨਾਲੋਂ, ਜਿਹੜੇ ਪਹਿਲੇ ਦੋ ਦੱਸੇ ਆ, ਉਹਨਾਂ ਨਾਲੋਂ ਤਾਂ ਵਧੀਆ। ਜਿਹੜਾ ਇਹਦਾ ਕੈਮਰਾ ਉਹ ਵੀ ਐਵਰੇਜ ਐਵਰੇਜ ਓਕੇ ਓਕੇ ਹੈ, ਮਤਲਬ ਇੰਨਾ ਕੋਈ ਖਾਸ ਕੈਮਰਾ ਨਹੀਂ ਹੈਗਾ। ਜਿਹੜੀ ਸਾਊਂਡ ਕੁਆਲਿਟੀ ਹੈ, ਉਹ ਵੀ ਓਕੇ ਓਕੇ ਹੈ ਇਹਦੀ, ਖਾਸ ਨਹੀਂ ਹੈ ਬਟ ਬਾਕੀ ਦੋ ਨਾਲੋਂ ਤੇ ਵਧੀਆ, ਤਾਂ ਇਹਨੂੰ ਆਪਾਂ ਤੀਜੇ ਨੰਬਰ ਤੇ ਰੱਖਿਆ। ਹਾਂ, ਜੇ ਤੁਸੀਂ ਸਟਾਈਲਿਸ਼ ਲੁੱਕ ਵਾਸਤੇ ਜਾਂ ਜਿਹੜਾ ਤੁਹਾਨੂੰ ਵਾਟਰ ਰੈਜ਼ਿਸਟੈਂਸ, ਜਿਵੇਂ ਖੇਤਾਂ ਖੂਤਾਂ ਜਾਣਾ ਤੁਸੀਂ, ਕੋਈ ਪਾਣੀ ਦਾ ਕੰਮ ਹੈ ਤੁਹਾਡਾ, ਸਵੀਮਿੰਗ ਪੂਲ 'ਚ ਕੋਈ ਡਿਊਟੀ ਐਵੇਂ ਜਾਂ ਤੁਹਾਡਾ ਕੋਈ ਕੰਮ ਹੈ ਪਾਣੀ ਦੇ ਰਿਲੇਟਡ, ਫਿਰ ਤੁਸੀਂ ਇਹਨੂੰ ਲੈ ਸਕਦੇ ਹੋ। ਤੇ ਪਲੱਸ ਤੁਹਾਨੂੰ ਇੱਕ ਹਾਈਐਸਟ ਰੈਮ ਤੇ ਹਾਈਐਸਟ ਸਟੋਰੇਜ ਮਿਲ ਜੇਗੀ। ਤੇ ਐਵੇਂ ਜਿਹਾ ਕੋਈ ਫੋਨ ਦੇਖ ਰਹੇ ਹੋ, ਫਿਰ ਤੁਸੀਂ ਇਹਨੂੰ ਲੈ ਸਕਦੇ ਹੋ। ਸੋ ਅਗਲਾ ਫੋਨ ਹੈ ਜੀ ਸਾਡਾ Motorola G05। Motorola G05 ਤੁਹਾਨੂੰ 7500, 7000, 7500 ਦੀ ਰੇਂਜ 'ਚ ਦੇਖਣ ਨੂੰ ਮਿਲ ਜਾਏਗਾ। ਫੀਚਰ ਦੀ ਗੱਲ ਕਰੀਏ ਤਾਂ 6.56 ਇੰਚ ਦੀ HD+ 90 hertz ਦੀ ਡਿਸਪਲੇ ਮਿਲ ਜੇਗੀ। Helio G81 ਦਾ ਪ੍ਰੋਸੈਸਰ ਤੁਹਾਨੂੰ ਇਹ 'ਚ ਦੇਖਣ ਨੂੰ ਮਿਲ ਜਾਏਗਾ। 50 ਮੈਗਾਪਿਕਸਲ ਦਾ ਪਿਛਲਾ ਕੈਮਰਾ ਤੇ 8 ਮੈਗਾਪਿਕਸਲ ਦਾ ਫਰੰਟ ਕੈਮਰਾ, 5200 mAh ਦੀ ਵੱਡੀ ਬੈਟਰੀ ਤੇ ਸਟਾਕ ਐਂਡਰੋਇਡ ਕੰਮ ਕਰਦਾ ਹੈ। ਹੁਣ ਇਹਦੇ ਜੇ ਖਾਸ ਫੀਚਰ ਗੱਲ ਕਰੀਏ ਜਿਹਦੇ ਕਰਕੇ ਵਧੀਆ ਚੱਲਦਾ, ਉਹ ਹੈ ਜੀ ਇਹਦਾ ਪਿਓਰ ਐਂਡਰੋਇਡ UI, ਜਿਹਦੇ ਵਿੱਚ ਤੁਹਾਨੂੰ ਕੋਈ ਐਡ ਨਹੀਂ ਦੇਖਣ ਨੂੰ ਮਿਲੇਗੀ। ਬੈਟਰੀ ਲਾਈਫ ਵੀ ਇਹਦੀ ਵਧੀਆ ਚੱਲ ਜਾਂਦੀ ਜੀ, 1 ਤੋਂ 1.5 ਦਿਨ ਤੁਹਾਡੀ ਵਧੀਆ ਇਹਦਾ ਬੈਟਰੀ ਬੈਕਅਪ ਚੱਲ ਜਾਏਗਾ ਤੇ ਸਮੂਥ 90 ਹਰਟਜ਼ ਦਾ ਡਿਸਪਲੇ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ, ਜੋ ਕਿ ਕਾਫੀ ਤੁਹਾਨੂੰ ਚਲਾਉਣ 'ਚ ਮਜ਼ਾ ਆਏਗਾ। ਜਿਹੜੇ ਫੀਚਰਾਂ 'ਚ ਮਾਰ ਖਾਂਦਾ, ਉਹ ਹੈਗਾ ਇਹਦਾ ਕੈਮਰਾ। ਕੈਮਰਾ ਇਹਦਾ ਠੀਕ ਠੀਕ ਹੈ, ਮਤਲਬ ਬਾਕੀਆਂ ਨਾਲੋਂ ਤਾਂ ਵਧੀਆ, ਪਰ ਠੀਕ ਠੀਕ ਹੈ ਯਾਰ। ਜੇ ਤੁਸੀਂ ਕੈਮਰਾ ਇੰਨਾ ਪ੍ਰੈਫਰ ਨਹੀਂ ਕਰਦੇ ਜਾਂ ਇੰਨਾ ਕੈਮਰਾ ਨਹੀਂ ਯੂਜ਼ ਕਰਦੇ, ਫਿਰ ਤੁਸੀਂ ਇਹਨੂੰ ਲੈ ਸਕਦੇ ਹੋ। ਪਲੱਸ ਇਹਦੇ ਵਿੱਚ ਜਿਹੜਾ ਸੋਫਟਵੇਅਰ ਅਪਡੇਟ ਆ, ਉਹ ਵੀ ਕਾਫੀ ਸਲੋ ਨੇ। ਸੋਫਟਵੇਅਰ ਅਪਡੇਟ ਇਹ 'ਚ ਮੋਟੋਰੋਲਾ ਨਹੀਂ ਦਿੰਦਾ ਟਾਈਮ ਟੂ ਟਾਈਮ, ਥੋੜ੍ਹਾ ਹੈਵੀ ਵੀ ਫੀਲ ਹੁੰਦਾ ਇਹਦਾ, weight ਵੀ ਥੋੜ੍ਹਾ ਜ਼ਿਆਦਾ। ਜੇ ਤੁਸੀਂ ਵੱਡੀ ਬੈਟਰੀ, ਵਧੀਆ 1-1.5 ਦਿਨ ਤੁਹਾਡਾ ਚੱਲ ਜੇ ਤੇ ਕਲੀਨ UI, ਤੁਹਾਨੂੰ ਐਡ ਊਡ ਬਹੁਤੀ ਨਾ ਆਵੇ, ਉਹਦੇ ਵਾਸਤੇ ਤੁਸੀਂ ਦੇਖ ਰਹੇ ਹੋ, ਫਿਰ ਤੁਸੀਂ ਇਹਨੂੰ ਲੈ ਸਕਦੇ ਹੋ। ਆਪਣਾ ਪਹਿਲੇ ਨੰਬਰ ਤੇ ਫੋਨ ਆਉਂਦਾ Redmi 13C, 9000, 9500 ਦੀ ਰੇਂਜ 'ਚ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਦੇਖੋ, ਫੀਚਰ ਦੀ ਗੱਲ ਕਰੀਏ ਤਾਂ 6.74 ਇੰਚ ਦਾ HD+ 90 hertz ਦਾ ਡਿਸਪਲੇ ਮਿਲ ਜਾਏਗਾ, ਜੋ ਕਿ ਹੁਣ ਤੱਕ ਦੇ ਆਪਣੇ ਪੰਜੇ ਫੋਨਾਂ ਵਿੱਚੋਂ ਸਭ ਤੋਂ ਵੱਡਾ ਹੈ, ਤਾਂ ਹੀ ਇਹਨੂੰ ਆਪਾਂ ਪਹਿਲੇ ਨੰਬਰ ਤੇ ਰੱਖਿਆ। Helio G85 ਦਾ ਪ੍ਰੋਸੈਸਰ ਤੇ 50 ਮੈਗਾਪਿਕਸਲ ਦਾ ਪਿਛਲਾ ਕੈਮਰਾ ਤੇ 8 ਮੈਗਾਪਿਕਸਲ ਦਾ ਫਰੰਟ ਕੈਮਰਾ ਤੇ ਪਿੱਛੇ ਇੱਕ ਮੈਕਰੋ ਕੈਮਰਾ ਵੀ ਹੈਗਾ ਜਿਹੜਾ 2 ਮੈਗਾਪਿਕਸਲ ਦਾ, ਮਤਲਬ ਡਿਊਲ ਕੈਮਰਾ। 5000 mAh ਦੀ ਬੈਟਰੀ, MIUI 14 ਤੇ ਕੰਮ ਕਰਦਾ। ਖਾਸ ਫੀਚਰ ਜਿਹਦੇ ਕਰਕੇ ਵਧੀਆ ਆਪਾਂ ਨੂੰ ਇਹਨੂੰ ਪਹਿਲੇ ਨੰਬਰ ਤੇ ਰੱਖਿਆ ਹੋਇਆ ਹੈਗਾ, ਇਹਦਾ ਬੈਸਟ ਗੇਮਿੰਗ ਪ੍ਰੋਸੈਸਰ। ਜੇ ਤੁਸੀਂ ਐਵੇਂ ਜਿਹਾ ਫੋਨ ਦੇਖ ਰਹੇ ਹੋ ਜਿਹਦੇ 'ਚ ਵਧੀਆ ਕੈਮਰਾ ਮਿਲ ਜੇ, ਵਧੀਆ ਫੋਟੋ ਫੋਟੋ ਖਿੱਚਣ ਦਾ ਸ਼ੌਂਕ ਹੈ ਤੁਹਾਨੂੰ, ਫਿਰ ਤੁਸੀਂ ਇਹ ਵੀ ਦੇਖ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਗ੍ਰੇਟ ਡਿਸਪਲੇ, ਮਤਲਬ ਵਧੀਆ ਵੱਡਾ ਤੇ ਵਧੀਆ ਡਿਸਪਲੇ 90 ਹਰਟਜ਼ ਦੇ ਸਮੂਥ ਐਕਸਪੀਰੀਅੰਸ ਦੇ ਨਾਲ ਤੇ ਮਲਟੀਟਾਸਕਿੰਗ ਵਾਸਤੇ ਇਹਦਾ ਪ੍ਰੋਸੈਸਰ ਕਾਫੀ ਵਧੀਆ। ਗੇਮਿੰਗ ਵੀ ਕਰ ਸਕਦੇ ਹੋ, ਮਲਟੀਟਾਸਕਿੰਗ ਜਿਵੇਂ ਇੰਸਟਾ, YouTube, Facebook ਸਾਰਾ ਕੁਝ ਇਕੱਠੇ ਚਲਾ ਸਕਦੇ ਹੋ। ਮਲਟੀਟਾਸਕਿੰਗ ਵਾਸਤੇ ਵੀ ਕੋਈ ਇਹ 'ਚ ਹੈਂਗ ਹੂੰਗ ਦੀ ਦਿੱਕਤ ਨਹੀਂ ਆਏਗੀ। ਮੇਰੇ ਹਿਸਾਬ ਨਾਲ ਤਾਂ Redmi 13C ਤੁਹਾਡੇ ਵਾਸਤੇ ਸਭ ਤੋਂ ਬੈਸਟ ਚੋਇਸ ਰਹੇਗੀ। ਤੁਹਾਡੇ ਹਿਸਾਬ ਨਾਲ ਤੁਹਾਨੂੰ ਕਿਹੜਾ ਫੋਨ ਵਧੀਆ ਲੱਗਿਆ, ਤੁਸੀਂ ਮੈਨੂੰ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਇੱਦਾਂ ਦੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।